ਹੈਲਥ ਇੰਸ਼ੋਰੈਂਸ ਇੱਕ ਨਵਾਂ ਡਰਾਮਾ ਹੈਗਾ ਜੀ। ਜਿਵੇਂ ਪਹਿਲੇ ਹਜ਼ਾਰ ਹਜ਼ਾਰ ਦੇ ਫਾਰਮ ਭਰਾਏ ਸੀ 2022 ਦੀ ਚੋਣਾਂ ਤੋਂ ਪਹਿਲੇ, ਲੋਕਾਂ ਦਾ ਲਾਲਚ ਦੇ ਕੇ ਇੱਕ ਡੇਟਾ ਇਕੱਠਾ ਕੀਤਾ, ਤਾਂ ਹੁਣ ਨਵਾਂ ਡਰਾਮਾ ਕਰਨਾ ਹੈਗਾ ਤੇ ਇਹ 10 ਲੱਖ ਦਾ ਹੁਣ ਨਵਾਂ ਡਰਾਮਾ ਹੈਗਾ।
लेकिन आप बता दीजिए ना, हेल्थ इंश्योरेंस क्या क्या कहेंगे?
ਹੈਲਥ ਇੰਸ਼ੋਰੈਂਸ ਇੱਕ ਨਵਾਂ ਡਰਾਮਾ ਹੈਗਾ ਜੀ। ਜਿਵੇਂ ਪਹਿਲੇ ਹਜ਼ਾਰ ਹਜ਼ਾਰ ਦੇ ਫਾਰਮ ਭਰਾਏ ਸੀ 2022 ਦੀ ਚੋਣਾਂ ਤੋਂ ਪਹਿਲੇ, ਲੋਕਾਂ ਦਾ ਲਾਲਚ ਦੇ ਕੇ ਇੱਕ ਡੇਟਾ ਇਕੱਠਾ ਕੀਤਾ, ਉਸ ਡੇਟੇ ਨੂੰ ਇਸਤੇਮਾਲ ਕਰਕੇ ਫਿਰ ਲੋਕਾਂ ਨੂੰ ਮੈਸੇਜ ਭੇਜੇ ਕਿ ਜੀ ਤੁਹਾਡਾ ਫਾਰਮ ਭਰ ਗਿਆ ਤਾਂ ਝਾੜੂ ਨੂੰ ਵੋਟ ਪਾਓ, ਨਾਲ ਦੀ ਨਾਲ 1000 ਰੁਪਏ ਸ਼ੁਰੂ ਹੋ ਜਾਣਗੇ। ਇਹ ਸਾਰਾ ਡਾਟਾ ਇਕੱਠਾ ਕਰਨ ਦਾ ਇੱਕ ਤਰੀਕਾ ਹੈਗਾ। ਹੁਣ ਉਹ ਤਾਂ ਨਿਕਲ ਗਿਆ, 4 ਸਾਲ ਨਿਕਲ ਗਏ, ਦਵਾਨੀ ਕਿਸੇ ਬੀਬੀ ਨੂੰ ਮਿਲੀ ਨਹੀਂ, ਤਾਂ ਹੁਣ ਨਵਾਂ ਡਰਾਮਾ ਕਰਨਾ ਹੈਗਾ ਤੇ ਇਹ 10 ਲੱਖ ਦਾ ਹੁਣ ਨਵਾਂ ਡਰਾਮਾ ਹੈਗਾ। ਸੋ ਇਹ ਤਾਂ ਨਿੱਤ ਨਵੇਂ ਡਰਾਮੇ ਹੀ ਕਰਦੇ ਰਹਿੰਦੇ ਨੇ। ਹਕੀਕਤ ਜ਼ਮੀਨ 'ਚ ਆਏ ਕਿ ਬੁਰਾ ਹਾਲ ਹੈਗੇ। ਪਹਿਲੇ ਇਹਨਾਂ ਨੇ ਆਪਦੇ ਮੁਹੱਲਾ ਕਲੀਨਿਕ ਬਣਾਏ, ਸਾਰੇ ਸਰਕਾਰੀ ਹਸਪਤਾਲਾਂ ਦੇ ਡਾਕਟਰਾਂ ਨੂੰ ਖਿੱਚ ਕੇ ਉੱਥੇ ਬਿਠਾਤਾ, ਉੱਥੇ ਵੀ ਕੀ ਕੋਈ ਨਾ ਕੋਈ ਦਵਾਈ ਮਿਲੇ, ਨਾ ਕੋਈ ਇਲਾਜ ਹੋਏ। ਸੋ ਇਹ ਸਾਰੇ ਡਰਾਮੇ ਹੈਗੇ ਸਰਕਾਰ ਤੋਂ, ਡਰਾਮੇ ਤੋਂ ਇਲਾਵਾ ਇਹਨਾਂ ਦੇ ਕੋਲ ਕੁਛ ਹੈ ਨਹੀਂ।
ऑपरेशन प्रहार शुरू किया गया, काफी युवकों को।
ਨੌਜਵਾਨਾਂ ਨੂੰ ਚੱਕਿਆ ਜਾ ਰਿਹਾ, ਹਜ਼ਾਰਾਂ ਗ੍ਰਿਫਤਾਰੀਆਂ ਹੋ ਰਹੀਆਂ ਨੇ, ਨਜਾਇਜ਼ ਨੌਜਵਾਨਾਂ ਤੇ ਕਾਰਵਾਈ ਕੀਤੀ ਜਾ ਰਹੀ ਹੈ।
ਨਹੀਂ, ਇਹ ਤਾਂ ਸੀਗਾ ਗੈਂਗਸਟਰਾਂ ਦੀ ਉਹਨਾਂ ਨੂੰ ਫੜਨ ਵਾਸਤੇ, ਤੇ ਫਿਰ ਨੌਜਵਾਨਾਂ ਨੂੰ ਕਾਹਨੂੰ ਫੜ ਰਹੇ ਨੇ? ਤੇ ਮੈਂ ਤਾਂ ਸੋਚਿਆ ਕਿ ਇਹ ਗੈਂਗਸਟਰਾਂ ਨੂੰ ਫੜਨਗੇ, ਲੇਕਿਨ ਇਸ ਪ੍ਰਹਾਰ ਜੀ ਜਿਹੜਾ ਵੀ ਨਾਂ ਰੱਖਿਆ ਹੈਗਾ, ਕਿਹੜੇ ਗੈਂਗਸਟਰ ਨੂੰ ਫੜਿਆ ਹੈਗਾ? ਲੰਬੇ ਲੰਬੇ ਇੱਕ ਪੇਜ ਦੇ ਇਸ਼ਤਿਹਾਰ ਅਖਬਾਰਾਂ 'ਚ ਜ਼ਰੂਰ ਲੋਕਾਂ ਦੇ ਕਰੋੜਾਂ ਰੁਪਏ ਖਰਚ ਕਰਕੇ ਲਗਾਤੇ, ਲੇਕਿਨ ਗੈਂਗਸਟਰ ਫੜਿਆ ਕਿਹੜਾ ਹੈਗਾ? ਮੈਂ ਤਾਂ ਬਲਕਿ ਅਖਬਾਰ 'ਚ ਪੜ੍ਹਿਆ ਸੀਗਾ ਕਿ ਭਗਵਾਨਪੁਰੀਆ ਜਿਹੜਾ ਇੱਕ ਨੋਨ ਗੈਂਗਸਟਰ, ਜਿਨ੍ਹਾਂ ਦੇ ਖਿਲਾਫ ਇਹਨਾਂ ਨੇ UAPA ਲਾਇਆ ਸੀਗਾ, ਉਹ ਕਹਿੰਦੇ ਹੁਣ ਉਹਦੇ ਖਿਲਾਫ ਕੋਈ ਸਬੂਤ ਨਹੀਂ ਤਾਂ ਅਸੀਂ ਪ੍ਰੋਸੀਕਿਊਸ਼ਨ ਨਹੀਂ ਕਰ ਸਕਦੇ। ਸੋ ਇਹ ਗੈਂਗਸਟਰ ਨੂੰ ਫੜ ਰਹੇ ਨੇ ਕਿ ਰਲੇ ਹੋਏ ਨੇ ਤੇ ਛੱਡ ਰਹੇ ਨੇ? ਤੇ ਆਹੀ ਕਾਰਨ ਹੈ ਕਿ ਰੋਜ਼ ਦਿਨ ਦਿਹਾੜੇ ਮੌਤਾਂ ਹੋ ਰਹੀਆਂ ਨੇ। ਇਹ ਨਵਾਂ ਸਾਲ ਚੜ੍ਹਿਆ ਤੇ ਨਵਾਂ ਸਾਲ ਦੇ ਪਹਿਲੇ 10 ਦਿਨ ਲਗਾਤਾਰ ਅਖਬਾਰਾਂ 'ਚ ਕਿੱਥੇ ਕਤਲ ਹੋ ਰਹੇ ਨੇ, ਕਿੱਥੇ ਲੁੱਟਾਂ ਖੋਹ। ਹੁਣ ਤੁਹਾਡੇ ਇੱਥੇ ਸ਼ਹਿਰ 'ਚ ਵੀ ਮੈਨੂੰ ਪਤਾ ਲੱਗਿਆ ਕੱਲ੍ਹ ਪਰਸੋਂ ਹੀ 20 ਲੱਖ ਰੁਪਏ ਲੁੱਟ ਕੇ ਲੈ ਗਏ ਇੱਕ ਦੁਕਾਨ ਤੋਂ। ਤਾਂ ਰੋਜ਼ ਲੁੱਟਾਂ ਖੋਹਾਂ, ਫਿਰੌਤੀਆਂ ਹੋ ਰਹੀਆਂ ਨੇ। ਇਹ ਕਿਹਨੂੰ ਫੜ ਰਹੇ ਨੇ ਪਤਾ ਨਹੀਂ, ਕੋਈ ਕਰਿੰਦੇ ਕਰੁੰਦੇ ਜੇ ਫੜ ਰਹੇ ਨੇ। ਫੜਨਾ ਹੈ ਤਾਂ ਅਸਲ ਬੰਦਿਆਂ ਨੂੰ ਫੜੇ। ਕਦੇ ਕਹਿੰਦੇ ਸੀ ਗੋਲਡੀ ਬਰਾੜ ਨੂੰ ਫੜ ਰਹੇ ਨੇ, ਕਦੇ ਕੁਝ ਕਹਿੰਦੇ ਸੀ। ਜੇਲ੍ਹਾਂ ਦੇ ਵਿੱਚੋਂ ਤਾਂ ਇਹਨਾਂ ਦੀ VIP ਦੀ ਤਰ੍ਹਾਂ ਤਾਂ ਇੰਟਰਵਿਊਜ਼ ਹੁੰਦੀਆਂ ਨੇ ਗੈਂਗਸਟਰਾਂ ਦੀ। ਸੋ ਇਹਨਾਂ ਨੇ ਫੜਨਾ ਕੀ ਹੈਗਾ? ਇਹ ਤਾਂ ਆਪ ਇਹਨਾਂ ਨੂੰ ਸ਼ਹਿ ਦੇ ਰਹੇ ਨੇ।
मनरेगा क्या कहेंगे?
ਹੈਲਥ ਇੰਸ਼ੋਰੈਂਸ ਇੱਕ ਨਵਾਂ ਡਰਾਮਾ ਹੈਗਾ ਜੀ। ਜਿਵੇਂ ਪਹਿਲੇ ਹਜ਼ਾਰ ਹਜ਼ਾਰ ਦੇ ਫਾਰਮ ਭਰਾਏ ਸੀ 2022 ਦੀ ਚੋਣਾਂ ਤੋਂ ਪਹਿਲੇ, ਲੋਕਾਂ ਦਾ ਲਾਲਚ ਦੇ ਕੇ ਇੱਕ ਡੇਟਾ ਇਕੱਠਾ ਕੀਤਾ, ਤਾਂ ਹੁਣ ਨਵਾਂ ਡਰਾਮਾ ਕਰਨਾ ਹੈਗਾ ਤੇ ਇਹ 10 ਲੱਖ ਦਾ ਹੁਣ ਨਵਾਂ ਡਰਾਮਾ ਹੈਗਾ।
लेकिन आप बता दीजिए ना, हेल्थ इंश्योरेंस क्या कहेंगे?
ਹੈਲਥ ਇੰਸ਼ੋਰੈਂਸ ਇੱਕ ਨਵਾਂ ਡਰਾਮਾ ਹੈਗਾ ਜੀ। ਜਿਵੇਂ ਪਹਿਲੇ ਹਜ਼ਾਰ ਹਜ਼ਾਰ ਦੇ ਫਾਰਮ ਭਰਾਏ ਸੀ 2022 ਦੀ ਚੋਣਾਂ ਤੋਂ ਪਹਿਲੇ, ਲੋਕਾਂ ਦਾ ਲਾਲਚ ਦੇ ਕੇ ਇੱਕ ਡੇਟਾ ਇਕੱਠਾ ਕੀਤਾ, ਉਸ ਡੇਟੇ ਨੂੰ ਇਸਤੇਮਾਲ ਕਰਕੇ ਫਿਰ ਲੋਕਾਂ ਨੂੰ ਮੈਸੇਜ ਭੇਜੇ ਕਿ ਜੀ ਤੁਹਾਡਾ ਫਾਰਮ ਭਰ ਗਿਆ ਤਾਂ ਝਾੜੂ ਨੂੰ ਵੋਟ ਪਾਓ, ਨਾਲ ਦੀ ਨਾਲ 1000 ਰੁਪਏ ਸ਼ੁਰੂ ਹੋ ਜਾਣਗੇ। ਇਹ ਸਾਰਾ ਡਾਟਾ ਇਕੱਠਾ ਕਰਨ ਦਾ ਇੱਕ ਤਰੀਕਾ ਹੈਗਾ। ਹੁਣ ਉਹ ਤਾਂ ਨਿਕਲ ਗਿਆ, 4 ਸਾਲ ਨਿਕਲ ਗਏ, ਦਵਾਨੀ ਕਿਸੇ ਬੀਬੀ ਨੂੰ ਮਿਲੀ ਨਹੀਂ, ਤਾਂ ਹੁਣ ਨਵਾਂ ਡਰਾਮਾ ਕਰਨਾ ਹੈਗਾ ਤੇ ਇਹ 10 ਲੱਖ ਦਾ ਹੁਣ ਨਵਾਂ ਡਰਾਮਾ ਹੈਗਾ। ਸੋ ਇਹ ਤਾਂ ਨਿਤ ਨਵੇਂ ਡਰਾਮੇ ਹੀ ਕਰਦੇ ਰਹਿੰਦੇ ਨੇ। ਹਕੀਕਤ ਜ਼ਮੀਨ 'ਚ ਆਏ ਕਿ ਬੁਰਾ ਹਾਲ ਹੈਗੇ। ਪਹਿਲੇ ਇਹਨਾਂ ਨੇ ਆਪਦੇ ਮੁਹੱਲਾ ਕਲੀਨਿਕ ਬਣਾਏ, ਸਾਰੇ ਸਰਕਾਰੀ ਹਸਪਤਾਲਾਂ ਦੇ ਡਾਕਟਰਾਂ ਨੂੰ ਖਿੱਚ ਕੇ ਉੱਥੇ ਬਿਠਾਤਾ, ਉੱਥੇ ਵੀ ਕੀ ਕੋਈ ਨਾ ਕੋਈ ਦਵਾਈ ਮਿਲੇ, ਨਾ ਕੋਈ ਇਲਾਜ ਹੋਏ। ਸੋ ਇਹ ਸਾਰੇ ਡਰਾਮੇ ਹੈਗੇ ਸਰਕਾਰ ਤੋਂ, ਡਰਾਮੇ ਤੋਂ ਇਲਾਵਾ ਇਹਨਾਂ ਦੇ ਕੋਲ ਕੁਛ ਹੈ ਨਹੀਂ।
ऑपरेशन प्रहार शुरू किया गया, काफी युवकों को।
ਨੌਜਵਾਨਾਂ ਨੂੰ ਚੱਕਿਆ ਜਾ ਰਿਹਾ, ਹਜ਼ਾਰਾਂ ਗ੍ਰਿਫਤਾਰੀਆਂ ਹੋ ਰਹੀਆਂ ਨੇ, ਨਜਾਇਜ਼ ਨੌਜਵਾਨਾਂ ਤੇ ਕਾਰਵਾਈ ਕੀਤੀ ਜਾ ਰਹੀ ਹੈ।
ਨਹੀਂ, ਇਹ ਤਾਂ ਸੀਗਾ ਗੈਂਗਸਟਰਾਂ ਦੇ ਉਹਨਾਂ ਨੂੰ ਫੜਨ ਵਾਸਤੇ, ਤੇ ਫਿਰ ਨੌਜਵਾਨਾਂ ਨੂੰ ਕਾਹਨੂੰ ਫੜ ਰਹੇ ਨੇ? ਤੇ ਮੈਂ ਤਾਂ ਸੋਚਿਆ ਕਿ ਇਹ ਗੈਂਗਸਟਰਾਂ ਨੂੰ ਫੜਨਗੇ, ਲੇਕਿਨ ਇਸ ਪ੍ਰਹਾਰ ਜੀ ਜਿਹੜਾ ਵੀ ਨਾਂ ਰੱਖਿਆ ਹੈਗਾ, ਕਿਹੜੇ ਗੈਂਗਸਟਰ ਨੂੰ ਫੜਿਆ ਹੈਗਾ? ਲੰਬੇ ਲੰਬੇ ਇੱਕ ਪੇਜ ਦੇ ਇਸ਼ਤਿਹਾਰ ਅਖਬਾਰਾਂ 'ਚ ਜ਼ਰੂਰ ਲੋਕਾਂ ਦੇ ਕਰੋੜਾਂ ਰੁਪਏ ਖਰਚ ਕਰਕੇ ਲਗਾਤੇ, ਲੇਕਿਨ ਗੈਂਗਸਟਰ ਫੜਿਆ ਕਿਹੜਾ ਹੈਗਾ? ਮੈਂ ਤਾਂ ਬਲਕਿ ਅਖਬਾਰ 'ਚ ਪੜ੍ਹਿਆ ਸੀਗਾ ਕਿ ਭਗਵਾਨਪੁਰੀਆ ਜਿਹੜਾ ਇੱਕ ਨੋਨ ਗੈਂਗਸਟਰ, ਜਿਨ੍ਹਾਂ ਦੇ ਖਿਲਾਫ ਇਹਨਾਂ ਨੇ UAPA ਲਾਇਆ ਸੀਗਾ, ਉਹ ਕਹਿੰਦੇ ਹੁਣ ਉਹਦੇ ਖਿਲਾਫ ਕੋਈ ਸਬੂਤ ਨਹੀਂ ਤਾਂ ਅਸੀਂ ਪ੍ਰੋਸੀਕਿਊਸ਼ਨ ਨਹੀਂ ਕਰ ਸਕਦੇ। ਸੋ ਇਹ ਗੈਂਗਸਟਰ ਨੂੰ ਫੜ ਰਹੇ ਨੇ ਕਿ ਰਲੇ ਹੋਏ ਨੇ ਤੇ ਛੱਡ ਰਹੇ ਨੇ? ਤੇ ਆਹੀ ਕਾਰਨ ਹੈ ਕਿ ਰੋਜ਼ ਦਿਨ ਦਿਹਾੜੇ ਮੌਤਾਂ ਹੋ ਰਹੀਆਂ ਨੇ। ਇਹ ਨਵਾਂ ਸਾਲ ਚੜ੍ਹਿਆ ਤੇ ਨਵਾਂ ਸਾਲ ਦੇ ਪਹਿਲੇ 10 ਦਿਨ ਲਗਾਤਾਰ ਅਖਬਾਰਾਂ 'ਚ ਕਿੱਥੇ ਕਤਲ ਹੋ ਰਹੇ ਨੇ, ਕਿੱਥੇ ਲੁੱਟਾਂ ਖੋਹ। ਹੁਣ ਤੁਹਾਡੇ ਇੱਥੇ ਸ਼ਹਿਰ 'ਚ ਵੀ ਮੈਨੂੰ ਪਤਾ ਲੱਗਿਆ ਕੱਲ੍ਹ ਪਰਸੋਂ ਹੀ 20 ਲੱਖ ਰੁਪਏ ਲੁੱਟ ਕੇ ਲੈ ਗਏ ਇੱਕ ਦੁਕਾਨ ਤੋਂ। ਤਾਂ ਰੋਜ਼ ਲੁੱਟਾਂ ਖੋਹਾਂ, ਫਿਰੌਤੀਆਂ ਹੋ ਰਹੀਆਂ ਨੇ। ਇਹ ਕਿਹਨੂੰ ਫੜ ਰਹੇ ਨੇ ਪਤਾ ਨਹੀਂ, ਕੋਈ ਕਰਿੰਦੇ ਕਰੁੰਦੇ ਜੇ ਫੜ ਰਹੇ ਨੇ। ਫੜਨਾ ਹੈ ਤਾਂ ਅਸਲ ਬੰਦਿਆਂ ਨੂੰ ਫੜੇ। ਕਦੇ ਕਹਿੰਦੇ ਸੀ ਗੋਲਡੀ ਬਰਾੜ ਨੂੰ ਫੜ ਰਹੇ ਨੇ, ਕਦੇ ਕੁਝ ਕਹਿੰਦੇ ਸੀ। ਜੇਲ੍ਹਾਂ ਦੇ ਵਿੱਚੋਂ ਤਾਂ ਇਹਨਾਂ ਦੀ VIP ਦੀ ਤਰ੍ਹਾਂ ਤਾਂ ਇੰਟਰਵਿਊਜ਼ ਹੁੰਦੀਆਂ ਨੇ ਗੈਂਗਸਟਰਾਂ ਦੀ। ਸੋ ਇਹਨਾਂ ਨੇ ਫੜਨਾ ਕੀ ਹੈਗਾ? ਇਹ ਤਾਂ ਆਪ ਇਹਨਾਂ ਨੂੰ ਸ਼ਹਿ ਦੇ ਰਹੇ ਨੇ।
मंदिर का क्या कहेंगे?